ਕੱਲ੍ਹ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ ਇੰਸਟਾਗ੍ਰਾਮ ਤੇ, ਤੇ ਫਿਰ ਉਹਨਾਂ ਨਾਲ ਮੈਂ ਸੈਸ਼ਨ ਕੀਤਾ, ਤੇ ਸੈਸ਼ਨ ਦੇ ਵਿੱਚ ਭੈਣ ਨੇ ਪੁੱਛਿਆ ਕਿ ਵੀਰੇ, ਸਾਡਾ ਅਸਲੀ ਘਰ ਕਿਹੜਾ ਆ? ਜਦੋਂ ਅਸੀਂ ਆਪਦੇ ਮਾਂ ਪਿਓ ਦੇ ਘਰੇ ਹੁੰਦੇ ਆ, ਸਾਡੀ ਉਮਰ ਹਜੇ ਵੀਹ ਸਾਲ ਵੀ ਨਹੀਂ ਟੱਪਦੀ, ਸਾਡੇ ਘਰ ਦੇ ਨਾਲ ਹੀ ਕਹਿਣ ਲੱਗ ਜਾਂਦੀ ਇਹ ਤਾਂ ਬਗਾਨੇ ਦੀਆਂ, ਮਤਲਬ ਇਹ ਬਗਾਨਾ ਧਨ, ਠੀਕ ਹੈ, ਤੁਸੀਂ ਬਗਾਨੇ ਘਰੇ ਜਾਣਾ, ਤੁਸੀਂ ਇੱਦਾਂ ਕਰੋ, ਤੁਸੀਂ ਬਗਾਨੇ ਘਰੇ ਜਾਣਾ, ਤੁਸੀਂ ਰੋਟੀ ਸਿੱਖੋ। ਸਾਨੂੰ ਬਗਾਨਾ ਕਾਹਤੋਂ ਬਣਾਇਆ ਜਾਂਦਾ ਆ? ਤੇ ਜਦੋਂ ਅਸੀਂ ਸਹੁਰੇ ਘਰੇ ਚੱਲ ਜਾਂਦੇ ਆ, ਸਾਨੂੰ ਉਦੋਂ ਵੀ ਕਹਿਣ ਲੱਗ ਜਾਂਦੇ ਆ ਸਹੁਰਾ ਪਰਿਵਾਰ ਕਿ ਇਹ ਤਾਂ ਬਗਾਨਿਆਂ ਦੀ ਧੀ ਆ, ਬਗਾਨੀ ਬਗਾਨੀ ਵੱਜਣੀ ਆ। ਸਾਨੂੰ ਆਪਦਾ ਕਿਉਂ ਕਿਉਂ ਨਹੀਂ ਬਣਾਉਂਦੇ ਲੋਕੀ? ਕੁੜੀਆਂ ਨੂੰ ਆਪਦਾ ਕਿਉਂ ਨਹੀਂ ਬਣਾਉਂਦੇ? ਤਾਂ ਮੈਂ ਖਾਸ ਕਰਕੇ ਹੁਣ ਉੱਥੇ ਮੈਂ ਜਵਾਬ ਨਹੀਂ ਦੇ ਪਾਇਆ। ਕਿਉਂ? ਕਿਉਂਕਿ ਇਹ ਆਪਣੀ ਰੀਤੀ ਰਿਵਾਜ ਚੱਲੀ ਜਾਂਦੀ ਆ, ਜਿਹੜੀ ਕਿ ਵੀਹ ਸਾਲ ਦੀ ਕੁੜੀ ਹੁੰਦੀ ਨਹੀਂ ਤੇ ਵਿਆਹ ਕਰ ਦਿੰਦੇ ਆ, ਵੀਹ ਸਾਲ ਦਾ ਹਨਾ ਮੁੰਡਾ ਹੁੰਦਾ ਨਹੀਂ ਤਾਂ ਵਿਆਹ ਕਰ ਦਿੰਦੇ ਆ। ਕਦੇ ਮੈਂ ਮਾਂ ਪਿਓ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ, ਕਦੇ ਵੀ ਆਪਦੀ ਧੀ ਦਾ ਆਪਦੇ ਸਿਰ ਤੇ ਬੋਝ ਨਾ ਰੱਖਿਆ ਕਰੋ ਕਿ ਅਸੀਂ ਆਪਣੀ ਧੀ ਦਾ ਵਿਆਹ ਕਰਨਾ ਵਾ, ਅਸੀਂ ਆਪਦੀ ਧੀ ਨੂੰ ਅੱਗੇ ਤੋਰਨਾ ਆ, ਠੀਕ ਹੈ, ਇਹਦੀ ਇੱਕੀ ਸਾਲ ਦੀ ਉਮਰ ਹੋ ਗਈ, ਇਹਨੂੰ ਛੇਤੀ ਛੇਤੀ ਅੱਗੇ ਤੋਰੀਏ। ਕਿਉਂ ਤੁਸੀਂ ਆਪਦੀ ਧੀ ਨੂੰ ਕਿਉਂ ਨਹੀਂ ਰੱਖ ਸਕਦੇ? ਜਦੋਂ ਧੀ ਤੁਹਾਡੇ ਘਰੇ ਜੰਮੀ ਆ ਤੇ ਕਿਉਂ ਨਹੀਂ ਉਸ ਕੁੜੀ ਤੇ ਬੋਝ ਪਾਉਣ ਲੱਗ ਗਏ ਵੀ ਤੂੰ ਤਾਂ ਵਿਆਹ ਕਰਾ ਲਾ, ਹਨਾ, ਵਿਆਹ ਕਰਾ ਕੇ ਸੁਖੀ ਰਹੇਂਗੀ। ਉਧਰੋਂ ਸਹੁਰਾ ਪਰਿਵਾਰ ਕਹਿਣ ਲੱਗ ਜਾਂਦਾ ਕਿ ਇਹ ਤਾਂ ਬਗਾਨੇ ਧਨ, ਇਹ ਬਗਾਨੇ ਘਰੋਂ ਆਈ ਆ। ਤਾਂ ਕੁੜੀ ਨੂੰ ਕੋਈ ਸਮਝਣ ਵਾਲਾ ਵੀ ਚਾਹੀਦਾ ਆ। ਧੀਆਂ ਹੁੰਦੀਆਂ ਜਿਹੜੀਆਂ ਨਾ, ਇਹ ਬਰਕਤ ਲੈ ਕੇ ਆਉਂਦੀਆਂ ਵਾ। ਕਦੇ ਵੀ ਦੇਖਿਓ, ਮੈਂ ਚਲੋ ਸਮਾਜ ਦੇ ਵਿੱਚ ਮਾੜੀਆਂ ਕੁੜੀਆਂ ਵੀ ਹੈਗੀਆਂ ਆ, ਚੰਗੀਆਂ ਵੀ ਹੈਗੀਆਂ, ਸਮਾਜ ਦੇ ਵਿੱਚ ਮਾੜੇ ਮੁੰਡੇ ਵੀ ਹੈਗੇ, ਚੰਗੇ ਵੀ ਹੈਗੇ ਆ, ਬਟ ਹਮੇਸ਼ਾ ਹਰ ਇੱਕ ਦੀ ਇੱਜ਼ਤ ਕਰੋ, ਭਾਵੇਂ ਚੰਗਾ ਭਾਵੇਂ ਮਾੜਾ, ਉਹਦੀ ਹਰ ਇੱਕ ਦੀ ਇੱਜ਼ਤ ਕਰੋ। ਮੈਂ ਬੰਦੇ ਜਿਹੜੀਆਂ ਧੀਆਂ ਲੈ ਕੇ ਆਉਂਦੇ, ਵਿਆਹ ਕੇ ਲੈ ਕੇ ਆਉਂਦੇ ਆ, ਮੈਂ ਉਹਨਾਂ ਨੂੰ ਵੀ ਇਹੀ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਧੀਆਂ ਵਿਆਹ ਕੇ ਲੈ ਕੇ ਆਉਂਦੇ, ਕਿ ਉਹਨਾਂ ਨਾਲ ਇੱਦਾਂ ਦਾ ਬਿਹੇਵੀਅਰ ਰੱਖੋ ਸਾਰੀ ਉਮਰ ਦੇ ਲਈ ਕਿ ਉਹਨਾਂ ਨੂੰ ਫੀਲ ਨਾ ਕਰਾਇਆ ਜਾਵੇ ਕਿ ਉਹ ਪਰਾਈਆਂ ਵਾ। ਉਹਨਾਂ ਨੂੰ ਆਪਦੀ ਧੀ ਬਣਾ ਕੇ ਘਰੇ ਲੈ ਕੇ ਆਓ, ਵਿਆਹ ਕੇ ਲੈ ਕੇ ਆਓ, ਠੀਕ ਹੈ। ਹੁਣ ਮੈਂ ਦੇਖਦਾ ਕਈਆਂ ਦਾ ਡਿਵੋਰਸ ਹੋ ਜਾਂਦਾ ਆ, ਤਾਂ ਜਦੋਂ ਡਿਵੋਰਸ ਹੋ ਕੇ ਕੁੜੀ ਆਪਦੇ ਘਰੇ ਬਹਿ ਜਾਂਦੀ ਹੈ ਤਾਂ ਸਮਾਜ ਆਪਣਾ ਤਾਅਨੇ ਦੇਣ ਲੱਗ ਜਾਂਦਾ, ਉਹਦੀ ਕੁੜੀ ਘਰੇ ਬੈਠੀ ਆ, ਕਿਉਂ? ਉਹ ਉਹਦਾ ਘਰ ਆ, ਉਹ ਕਿਉਂ ਨਹੀਂ ਬਹਿ ਸਕਦੀ? ਉਹਦਾ ਰਿਸ਼ਤਾ ਨਹੀਂ ਚੱਲਿਆ, ਉਹਦੇ ਸੰਜੋਗ ਸੀਗੇ, ਉਹ ਨਹੀਂ ਬਣੇ ਉਹਦੇ, ਉੱਥੇ ਟੁੱਟ ਗਏ। ਆਪਣਾ ਸਮਾਜ ਕਿਉਂ ਤਾਅਨੇ ਦੇਣ ਲੱਗ ਜਾਂਦਾ ਆ ਹਰ ਇੱਕ ਨੂੰ? ਇਹ ਚੀਜ਼ ਨੂੰ ਮਾਈਂਡ ਦੇ ਵਿੱਚੋਂ ਕੱਢੋ, ਆਪਦੇ ਮਾਈਂਡ ਦੇ ਵਿੱਚ ਕੱਢਣੀ ਪੈਂਦੀ ਆ, ਫੇਰ ਹੀ ਕੁਝ ਹੁੰਦਾ ਆ, ਨਹੀਂ ਤਾਂ ਗੱਲਾਂ ਆ ਜਿੰਨੀਆਂ ਮਰਜ਼ੀ ਬਣਾਈ ਚੱਲੋ ਤੇ ਗੱਲਾਂ ਕਦੇ ਖਤਮ ਹੀ ਨਹੀਂ ਹੁੰਦੀਆਂ। ਹਰ ਇੱਕ ਦੀ ਇੱਜ਼ਤ ਕਰੋ, ਧੀਆਂ ਨੂੰ ਕਦੇ ਬਗਾਨਾ ਧਨ ਨਾ ਸਮਝੋ, ਧੀਆਂ ਆਪਦੀਆਂ ਹੀ ਆ। ਜਦੋਂ ਵੀ ਆਪਣੇ ਘਰੇ ਜਨਮ ਲੈਂਦੀ ਹੈ ਧੀ, ਤਾਂ ਆਪਾਂ ਕਹਿੰਦੇ ਹਾਂ ਧੀ ਬਰਕਤ ਲੈ ਕੇ ਆਈ ਹੈ। ਫਿਰ ਆਪਾਂ ਬਰਕਤ ਨੂੰ ਤੋਰਨ ਦੇ ਵਿੱਚ ਇੰਨੇ ਕਾਹਲੀ ਕਾਹਤੋਂ ਹੁੰਦੇ ਆ? ਬਰਕਤ ਤੁਸੀਂ ਇੱਕ ਵਾਰੀ ਲੈ ਲਈ, ਬਸ ਠੀਕ ਆ। ਵਿਆਹ ਵਿਆਹ ਨਾ ਕਰਿਆ ਕਰੋ, ਪਹਿਲਾਂ ਆਪਦੇ ਪੈਰਾਂ ਤੇ ਸਟੈਂਡ ਹੋ ਲੈਣ ਦਿਆ ਕਰੋ ਬੱਚਿਆਂ ਨੂੰ, ਫਿਰ ਵਿਆਹ ਕਰ ਦਿਆ ਕਰੋ, ਠੀਕ ਹੈ। ਸਤਿ ਸ਼੍ਰੀ ਅਕਾਲ। The Primo Singh.
ਫਿਕਰ ਨਾ ਕਰਿਓ ਭਾਗਾਂ ਦਾ ਖਾਵਣ ਜੀ।